ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਭਗਤ ਕਬੀਰ ਸਾਹਿਬਾਨ ਕਹਿ ਰਹੇ ਨੇ, ਪਹਿਲਾਂ ਮੈਂ ਸਮਝਦਾ ਸੀ ਮੈਂ ਸਾਰਿਆਂ ਤੋਂ ਵੱਡਾ ਵਾਂ ਤੇ ਬਹੁਤ ਚੰਗਾ ਵਾਂ, ਬਾਕੀ ਸਭ ਛੋਟੇ ਨੇ, ਬਹੁਤ ਬੁਰੇ ਨੇ। ਪਰ ਜਦੋਂ ਮੈਂ ਸਿਮਰਨ ਦੇ ਵਿੱਚ ਜੁੜਿਆ, ਸਿਮਰਨ ਦੀ ਬਰਕਤ ਦੇ ਨਾਲ ਹੁਣ ਪਤਾ ਲੱਗਿਆ, ਨਹੀਂ, ਸਭ ਤੇ ਹਮ ਬੁਰੇ, ਮੈਂ ਸਾਰਿਆਂ ਤੋਂ ਬੁਰਾ ਤੇ ਛੋਟਾ ਵਾਂ। ਹਮ ਤਜ, ਮੈਨੂੰ ਛੱਡ ਕੇ, ਭਲੋ ਸਭ ਕੋਏ, ਬਾਕੀ ਸਭ ਭਲੇ ਨੇ, ਚੰਗੇ ਨੇ, ਬਹੁਤ ਉੱਚੇ ਨੇ। ਜਿਨ ਐਸਾ ਕਰ ਬੂਝਿਆ, ਮੀਤ ਹਮਾਰਾ ਸੋਏ। ਤੇ ਜਿੰਨੇ ਜਿੰਨੇ ਵੀ ਇਸ ਅਵਸਥਾ ਨੂੰ ਜਾਣ ਲਿਆ, ਜਿਹੜਾ ਜਿਹੜਾ ਵੀ ਇਸ ਅਵਸਥਾ ਤੇ ਪਹੁੰਚ ਜਾਂਦਾ ਹੈ, ਸਮਝ ਜਿਨ੍ਹਾਂ ਨੂੰ ਮਿਲ ਜਾਂਦੀ ਹੈ, ਉਹ ਮੇਰੇ ਮਿੱਤਰ ਨੇ, ਉਹ ਮੇਰੇ ਪਿਆਰੇ ਨੇ। ਕਬੀਰ ਆਈ ਮੁਝੈ ਪੈ, ਅਨਕ ਕਰੇ ਕਰ ਭੇਸ। ਇਹ ਹਉਮੈ, ਇਹ ਮਾਇਆ ਇੱਕ ਨਹੀਂ, ਅਨੇਕਾਂ ਰੂਪ ਧਾਰ ਕੇ ਚੜ੍ਹ ਕੇ ਆਈ ਮੇਰਾ ਨੁਕਸਾਨ ਕਰਨ ਵਾਸਤੇ। ਪਰ ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਪਰ ਮੇਰੇ ਸਤਿਗੁਰ ਨੇ ਹੱਥ ਦੇ ਕੇ ਮੇਰੀ ਰੱਖਿਆ ਕੀਤੀ ਹੈ। ਮੈਂ ਸਤਿਗੁਰ ਤੋਂ ਬਲਿਹਾਰ ਜਾਨਾ ਵਾਂ ਕਿ ਜਿੰਨੇ ਜਦੋਂ ਕਲਾ ਵਰਤਾਈ, ਸਤਿਗੁਰੂ ਦੀ ਕਲਾ ਕਿਰਪਾ ਦ੍ਰਿਸ਼ਟੀ ਦੇ ਨਾਲ ਇਹ ਹਉਮੈ ਹੁਣ ਸਾਡੇ ਚਰਨਾਂ ਤੇ ਢਹਿ ਪਈ ਹੈ ਤੇ ਨਿਮਰਤਾ ਦੇ ਵਿੱਚ ਬਦਲ ਗਈ ਹੈ।